ਹੁਣ ਨਿਕਲਣ ਲੱਗੇ ਆ ਘੁੰਮਣ ਲਈ ਤੇ ਦੇਖਦੇ ਆ ਕਿੱਥੇ ਕਿੱਥੇ ਚੱਲਦੇ ਆ। ਮਾਰਨਿੰਗ ਦਾ ਟਾਈਮ ਆ, ਦੇਖਦੇ ਆ, ਤੁਹਾਨੂੰ ਲੈ ਕੇ ਚੱਲਦੇ ਆ।
ਚਲੋ ਜੀ, ਅਟਲ ਟਨਲ ਤੇ ਕੋਕਸਰ ਸਾਈਡ ਨੂੰ ਚੱਲ ਪਏ ਆ ਘੁੰਮਣ ਤੇ ਤੁਹਾਨੂੰ ਦਿਖਾਉਂਦੇ ਆ ਅੱਜ ਹਸੀਨ ਵਾਦੀਆਂ।
ਮਾਰਨਿੰਗ ਦਾ ਟਾਈਮ
ਮਾਰਨਿੰਗ ਦਾ ਟਾਈਮ ਆ, ਅੱਠ ਵੱਜ ਕੇ ਤੇ ਪੰਜਾਹ ਮਿੰਟ ਹੋਏ ਨੇ ਤੇ ਚੱਲੇ ਆ ਘੁੰਮਣ ਅੱਜ ਆਊਟ ਆਫ ਮਨਾਲੀ ਤੋਂ ਬਾਹਰ-ਬਾਹਰ ਜਿਹੜੇ ਦੇਖਣ ਵਾਲੀਆਂ ਜਗ੍ਹਾ ਨੇ, ਉਧਰ ਨੂੰ ਨਿਕਲੇ ਆ ਜੀ।
ਬ੍ਰੇਕਫਾਸਟ ਰਸਤੇ 'ਚ ਕਰਾਂਗੇ।
ਬ੍ਰੇਕਫਾਸਟ ਰਸਤੇ 'ਚ ਹੀ ਕਰਾਂਗੇ।
ਤੇ ਉੱਠੇ ਲੇਟ ਆ ਅਸੀਂ।
ਲੇਟ ਵੀ ਨਹੀਂ, ਠੀਕ ਹੀ ਆ। ਆਹ ਚੀਜ਼ੀ ਹੈਗੀ ਆ।
ਹਾਂ ਹਾਂਜੀ, ਰਸਤਾ ਗਿਆ ਚੱਲ ਤੇ ਹੁਣ ਜਿਉ ਜਿਉ ਅਸੀਂ ਅੱਗੇ ਵਧ ਰਹੇ ਹਾਂ ਤੇ ਠੰਡੀ ਹਵਾ ਆ ਰਹੀ ਆ। ਦੇਖੋ, ਬਰਫੀਲੀਆਂ ਪਹਾੜੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਵਾ। ਪਹਾੜਾਂ ਦੇ ਉੱਤੇ ਕਿੰਨੀ ਬਰਫ਼ ਆ ਅਜੇ ਵੀ। ਮੌਸਮ ਵੀ ਬਹੁਤ ਠੰਡਾ ਆ। ਰਾਤ ਅਸੀਂ ਮਨਾਲੀ ਰੁਕੇ ਸੀ ਹੋਟਲ ਦੇ ਵਿੱਚ ਤੇ ਪੱਖੇ ਦੀ ਲੋੜ ਹੀ ਨਹੀਂ ਪਈ, ਏਸੀ ਤੇ ਇੱਕ ਸਾਈਡ ਤੇ ਆ, ਜਦ ਕਿ ਪੰਜਾਬ ਦੇ ਵਿੱਚ ਕਿੰਨੀ ਗਰਮੀ ਪੈ ਰਹੀ ਆ ਤੇ ਇੱਥੇ ਮੌਸਮ ਬਹੁਤ ਠੰਡਾ ਆ। ਤੇ ਹੁਣ ਵੀ ਅਸੀਂ ਜੈਕਟਾਂ ਵਗੈਰਾ ਲੈ ਕੇ ਆਏ ਆ ਨਾਲ ਫੁੱਲ, ਜ਼ਰੂਰਤ ਪਈ ਤੇ ਫਿਰ ਜ਼ਰੂਰ ਪਾਵਾਂਗੇ। ਤੇ ਰਸਤਾ ਗਿਆ ਚੱਲ।
सस्ते में पड़ेगी स्नो ड्रेस।
ਵਧੀਆ ਵਾ ਬਹੁਤ ਵੈਸੇ ਪਹਾੜੀ।
ਸਾਰੇ ਰੋਹਤਾਂਗ ਨੂੰ ਜਾਂਦੇ ਤੈਨੂੰ।
ਹਾਂਜੀ, ਤੋ ਗੱਡੀਆਂ ਕਾਫੀ ਨਿਕਲੀਆਂ ਹੋਈਆਂ ਆ ਸਵੇਰ ਦੀਆਂ, ਸਾਰੀਆਂ ਜਾ ਰਹੀਆਂ ਰੋਹਤਾਂਗ ਨੂੰ ਹੀ ਤੇ ਲੱਗਦਾ ਉੱਥੇ ਵੀ ਰਸ਼ ਹੋਏਗਾ। ਜਾਣ ਤੇ ਇੰਨਾ ਟਾਈਮ ਲੱਗ ਰਿਹਾ, ਕਿਲੋਮੀਟਰ ਤੇ ਕੁਛ ਨਹੀਂ, ਤੇ ਵਾਪਸੀ ਤੇ ਕਿੰਨਾ ਟਾਈਮ ਲੱਗੇਗਾ ਜਾਂ ਅਸੀਂ ਵਾਪਸ ਕਦੋਂ ਆਉਂਦੇ ਆ ਸ਼ਾਮ ਨੂੰ ਜਾਂ ਕਿੰਨਾ ਟਾਈਮ ਲੱਗੇਗਾ, ਇਹ ਤੇ ਹੁਣ ਪਤਾ ਨਹੀਂ। ਅਜੇ ਤੇ ਅਸੀਂ ਬ੍ਰੇਕਫਾਸਟ, ਅਸੀਂ ਸੋਚਣ ਦੇ ਇੱਕ ਵਾਰ ਗੱਡੀ ਚਾਲੇ ਪੈ ਜੇ, ਰਸਤੇ 'ਚ ਰੁਕ ਕੇ ਫਿਰ ਬ੍ਰੇਕਫਾਸਟ ਕਰਾਂਗੇ। ਰੋਡ ਮੈਨੂੰ ਲੱਗਦਾ ਕੱਚੀ ਆ ਤੇ ਮੈਂ ਬਾਅਦ 'ਚ ਫੇਰ ਆਉਂਦੀ ਆ, ਦੋ ਮਿੰਟ ਰੁਕ ਕੇ। ਸੱਤ ਕਿਲੋਮੀਟਰ ਰਹਿ ਗਈ ਸੋਨਾ ਸੋਲਾਂਗ ਵੈਲੀ। ਪਹਿਲਾਂ ਸੋਲਾ- ਸੋਲਾਂਗ ਵੈਲੀ ਰੁਕਾਂਗੇ, ਫਿਰ ਅੱਗੇ ਦੇਖਦੇ ਹਾਂ। ਹਾਈਟ ਆ ਗਈ।
ਘੋਲ ਘੋਲ ਕੇ ਆਉਂਦੀ ਪਾਣੀ ਵੇਖ ਲੈ।
ਕਾਫੀ ਹਾਈਟ ਤੇ ਆ ਗਏ ਆ ਅਸੀਂ ਤੇ ਇਹ ਹਸੀਨ ਵਾਦੀਆਂ 'ਚ ਬਹੁਤ ਵਧੀਆ ਲੱਗਣ ਡਿਆ ਆ। ਇੱਕ ਤਾਂ ਮੌਸਮ ਠੰਡਾ ਆ ਕਿ ਠੰਡੀ ਠੰਡੀ ਹਵਾ ਆ ਰਹੀ ਆ ਔਰ ਇਹ ਦੇਖਣ ਨੂੰ ਵੀ ਪਹਾੜ ਅੱਖਾਂ ਨੂੰ ਬਹੁਤ ਵਧੀਆ ਲੱਗਦੇ ਆ, ਗ੍ਰੀਨ ਗ੍ਰੀਨ। ਚਲੋ, ਚਾਰ ਦਿਨ ਦੀ ਖੁਸ਼ੀ ਆ ਜਿਹੜੀ ਯਾਦ ਰਹੂਗੀ ਕਿ ਘੁੰਮਣ ਆਏ ਸੀ ਮਨਾਲੀ ਅਸੀਂ। ਪੰਜ ਕਿਲੋਮੀਟਰ ਸੋਲਾਂਗ ਵੈਲੀ ਰਹਿ ਗਿਆ ਆ। ਪਹਿਲਾ ਪੜਾਅ ਸਾਡਾ ਸੋਲਾਂਗ ਵੈਲੀ ਦਾ ਅੱਜ ਦਾ। ਅੱਗੇ ਦੇ ਅੱਗੇ ਦੇਖਾਂਗੇ ਕਿ ਕਿੱਥੋਂ ਤੱਕ ਜਾਂਦੇ ਆ ਅਸੀਂ।
ਆ ਕਰਨੀ
ਇਹ ਆ ਗਿਆ ਬ੍ਰਿਜ। ਛੋਟਾ ਜਿਹਾ।
ਇੱਥੋਂ ਖਾਲੀ ਆ, ਵੇਖ ਲਾ।
ਆਹੋ, ਇੱਥੇ ਹਾਂ ਘਟ ਗਿਆ ਨਾ।
ਵੰਡੀਆਂ ਵੰਡੀਆਂ ਗਈਆਂ ਨਾ।
ਕਿ ਖਲੋ ਗਈਆਂ ਨਾ ਨਾਸ਼ਤੇ ਵਾਲੀਆਂ ਅੱਧੀਆਂ।
ਹਾਂ, ਰਸ਼ ਘਟ ਗਿਆ ਥੋੜਾ। ਰਸਤੇ 'ਚ ਰੁਕ ਗਏ ਆ ਲੋਕ, ਟੂਰਿਸਟ, ਬ੍ਰੇਕਫਾਸਟ ਕਰਨ ਲਈ, ਨਹੀਂ ਤੇ ਬਹੁਤ ਟ੍ਰੈਫਿਕ ਜਾਮ ਹੀ, ਬਹੁਤ ਰਸ਼ ਹੀ ਰਸਤੇ 'ਚ। ਹੁਣ ਇਸ ਵਕਤ ਰੋਡ ਖਾਲੀ ਆ ਤੇ ਦਸ ਕਿਲੋਮੀਟਰ ਸਾਰਾ ਰਹਿ ਗਿਆ ਵਾ ਅਟਲ ਟਨਲ। ਹਾਂਜੀ।
ਹਾਂਜੀ ਹਾਂਜੀ।
ਹਾਂਜੀ, ਅਟਲ ਟਨਲ ਰਹਿ ਗਿਆ ਦਸ ਕਿਲੋਮੀਟਰ। ਮੈਨੂੰ ਲੱਗਦਾ ਸਾਡੀ ਬ੍ਰੇਕ ਅਟਲ ਟਨਲ ਹੀ ਜਾ ਕੇ ਲੱਗਣੀ ਆ। ਸਲੋਂਗ ਵੈਲੀ ਤੇ ਨਿਕਲ ਆਈ ਆ। ਸੋਚਿਆ ਕਿ ਵਾਪਸ ਹੀ ਜਾਂਦੇ ਟਾਈਮ ਰੁਕਾਂਗੇ ਤੇ ਹੁਣ ਅਸੀਂ ਕੰਟੀਨਿਊ ਕਰਦੇ ਆ ਅਟਲ ਟਨਲ। ਇਹ ਚਸ਼ਮਾ ਜਾ ਰਿਹਾ ਪਰ ਦਿਖਾਈ ਨਹੀਂ ਦੇ ਰਿਹਾ, ਦੂਰ ਕਰਕੇ ਆ। ਅੱਗੇ ਕਾਫੀ ਹੋਰ ਆ ਜਾਣੇ ਆ ਤੇ ਅੱਗੇ ਤੁਹਾਨੂੰ ਦਿਖਾਵਾਂਗੇ। ਰਸਤੇ 'ਚ ਵੀ ਕਾਫੀ ਆਏ ਆ ਛੋਟੇ ਛੋਟੇ, ਲੇਕਿਨ ਥੋੜਾ ਦੂਰ ਦੂਰ ਆ ਨਾ। ਤੇ ਭੁੱਖ ਬਹੁਤ ਲੱਗੀ ਆ ਤੇ ਖਾਣ ਪੀਣ ਲਈ ਕੁਛ ਆ ਨਹੀਂ ਰਿਹਾ ਖਾਸ ਅਜੇ। ਹਾਂਜੀ, ਰੁਕ ਗਏ ਆ cafe B R O, border road ਦਾ ਆ ਇਹ। ਦੇਖਦੇ ਆ ਕਿ ਕੀ ਆ ਖਾਣ ਨੂੰ। ਇਹ ਨਜ਼ਦੀਕ ਟਨਲ ਆ। ਦੇਖਦੇ ਆ ਕਿ ਇੱਥੇ ਹੁਣ ਕੁਛ ਬ੍ਰੇਕਫਾਸਟ ਲਈ ਆ, ਕੀ ਖਾਂਦੇ ਆ ਕੀ ਨਹੀਂ। ਇਹ ਦੇਖੋ ਅੰਦਰੋਂ।
ਚਣੇ ਜੇ ਭਰ ਗਏ, ਉਹਨਾਂ ਢਿੱਡ ਭਰ ਜਣੇ ਤੇ ਚਾਹ ਦਾ ਕੱਪ।
ਟਨਲ ਆ ਗਿਆ ਫੇਰ ਛੋਟਾ। ਅਟਲ ਟਨਲ ਲੰਘ ਆਏ ਆ ਤੇ ਅੱਗੇ ਆ ਗਿਆ ਟਨਲ। ਮੈਂ ਨਹੀਂ, ਗੇਟ ਲੰਘ ਕੇ ਆਏ ਆ, ਸੌਰੀ। ਅੱਗੇ ਆ ਗਿਆ ਇਹ ਦੇਖੋ।
ਅਟਲ ਟਨਲ।
ਅਟਲ ਟਨਲ ਰੋਹਤਾਂਗ। ਇਹ ਹੈਗਾ ਜੀ ਵਰਲਡ ਦਾ ਸਭ ਤੋਂ ਲੰਬਾ ਟਨਲ ਆ। ਕਿੰਨੇ ਕਿਲੋਮੀਟਰ ਆ ਜੀ?
ਦੇਖਦੇ ਜਾਓ ਪਤਾ।
ਅੱਛਾ, ਬਹੁਤ ਲੰਬਾ ਟਨਲ ਆ। ਇਹਦੀ ਓਪਨਿੰਗ ਖੁਦ ਮੋਦੀ ਜੀ ਨੇ ਆ ਕੇ ਕੀਤੀ ਸੀ। ਇਹ ਉਹੀ ਟਨਲ ਆ ਸਭ ਤੋਂ ਲੰਬਾ, ਕਹਿ ਲਓ ਤੁਸੀਂ ਵਰਲਡ ਦਾ ਸਭ ਤੋਂ ਲੰਬਾ ਆ ਇਹ।
ਦੇਖ ਲਓ ਜੀ, ਕਦੋਂ ਦੇ ਚੱਲੇ ਆ, ਅਜੇ ਤੱਕ ਚੱਲ ਰਹੇ ਆ। ਮੈਂ ਵਿੱਚੋਂ ਕੈਮਰਾ ਇਸ ਲਈ ਬੰਦ ਕਰਤਾ ਸੀ ਕਿਉਂਕਿ ਇਹ ਟਨਲ ਬਹੁਤ ਲੰਬਾ ਆ ਤੇ ਅਗਰ ਮੈਂ ਸਾਰਾ ਕਵਰ ਕਰਾਂਗੀ ਤੇ ਵੀਡੀਓ ਬਹੁਤ ਲੰਬੀ ਹੋਏਗੀ।
ਇਹ ਟਨਲ ਜਿਹੜਾ ਤਿੰਨਾਂ ਜਗ੍ਹਾ ਨੂੰ ਜੋੜਦਾ ਵਾ, ਹਿਮਾਚਲ ਤੋਂ ਲੇਹ ਨੂੰ ਤੇ ਨੇਪਾਲ ਦੇ ਬਾਅਦ ਬਾਰਡਰ ਤੇ ਜਾ ਕੇ ਟੱਚ ਕਰਦਾ।
ਠੀਕ ਆ ਜੀ, ਠੀਕ ਆ।
ਤੇ ਲੇਹ ਨੂੰ ਜੋੜਨ ਲਈ ਟਨਲ ਬਣਾਇਆ ਗਿਆ। ਪਹਿਲਾਂ ਲੇਹ ਲੇਹ ਨੂੰ ਇਧਰੋਂ ਰਸਤਾ ਨਹੀਂ ਸੀ ਮਨਾਲੀ ਨੂੰ, ਮਨਾਲੀ ਤੇ ਲੇਹ ਨੂੰ ਜੋੜਨ ਲਈ ਇਹ ਟਨਲ ਹੈ।
ਠੀਕ ਆ। ਤੋ ਬਹੁਤ ਲੰਬਾ ਟਨਲ ਆ ਇਹ, ਜਿਹਦੇ ਕਰਕੇ ਵੀਡੀਓ ਬੰਦ ਕੀਤੀ ਸੀ। ਹੁਣ ਮੈਂ ਫੇਰ ਬੰਦ ਕਰ ਦਾਂਗੀ ਕਿਉਂਕਿ ਅਗਰ ਮੈਂ ਟਨਲ ਨੂੰ ਕਵਰ ਕਰਾਂਗੀ ਤੇ ਵੀਡੀਓ ਬਹੁਤ ਲੰਬੀ ਹੋਏਗੀ ਔਰ ਟਨਲ ਤੇ ਬਹੁਤ ਲੰਬਾ ਆ, ਅਜੇ ਤੱਕ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਬਾਹਰ ਨਿਕਲਾਂਗੇ, ਫੇਰ ਕਵਰ ਕਰਾਂਗੇ। ਅਜੇ ਤੱਕ ਚੱਲ ਰਿਹਾ ਵਾ ਤੇ ਗੱਡੀ ਆਰਾਮ ਨਾਲ ਤੁਸੀਂ ਸਲੋ ਸਪੀਡ ਤੇ ਹੌਲੀ ਹੌਲੀ ਚੱਲਦੇ ਰਹੋ, ਓਵਰਟੇਕ ਨਹੀਂ ਕਰ ਸਕਦੇ ਇਹਦੇ ਵਿੱਚ।
ਸਾਢੇ ਪੰਜ ਕਿਲੋਮੀਟਰ ਹੋ ਗਿਆ।
ਆਰਾਮ ਨਾਲ ਇੰਜੋਏ ਕਰੋ ਸਫ਼ਰ ਨੂੰ। ਔਰ ਠੰਡੀ ਠੰਡੀ ਹਵਾ ਆ ਰਹੀ ਆ, ਮੈਨੂੰ ਤਾਂ ਠੰਡ ਲੱਗ ਰਹੀ ਆ। ਹੁਣ ਅੱਗੇ ਜਾ ਕੇ ਹੋਰ ਲੱਗੇਗੀ ਕਿਉਂਕਿ ਅਸੀਂ ਬਹੁਤ ਹਾਈਟ ਤੇ ਆ ਗਏ ਆ, ਕਾਫੀ ਹਾਈਟ ਹੋ ਗਈ ਆ ਇੱਥੇ ਆ ਕੇ, ਇਸ ਲਈ ਮੌਸਮ ਕਾਫੀ ਠੰਡਾ ਹੋ ਗਿਆ ਆ ਤੇ ਟਨਲ ਅਜੇ ਚੱਲੇ ਜਾ ਰਿਹਾ ਆ। ਇਹ ਦੇਖੋ ਜੀ, ਟਨਲ ਅਜੇ ਚੱਲ ਰਿਹਾ ਵਾ। ਕਿੰਨਾ ਕਿਲੋਮੀਟਰ ਹੈਗਾ? ਤਿੰਨ। ਅਜੇ ਵੀ ਇਹ ਤਿੰਨ ਕਿਲੋਮੀਟਰ ਆ ਲੰਬਾ। ਔਰ ਸਰਦਾਰ ਜੀ ਦੱਸ ਰਹੇ ਆ ਕਿ ਅਗਰ ਇਹਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਆ, ਸਾਹ ਦੀ ਕੋਈ ਪ੍ਰੋਬਲਮ ਆ ਜਾਂਦੀ ਆ ਤੇ ਐਗਜ਼ਿਟ ਵੀ ਹੈ ਆ ਤੇ ਇਹਦੇ ਵਿੱਚ ਫੋਨ ਵਗੈਰਾ ਵੀ ਲੱਗੇ ਹੋਏ ਆ ਕਿਉਂਕਿ ਇਹ ਬਾਰਡਰ ਰੋਡ ਦੇ ਵਿੱਚ ਸੀ ਤੇ ਇਹਨਾਂ ਨੂੰ ਸਾਰਾ ਪਤਾ। ਇਹ ਕੰਮ ਸਾਰਾ ਬਾਰਡਰ ਰੋਡ ਦਾ ਜੀ, ਇੱਧਰ ਜਿੰਨਾ ਵੀ ਹੋਇਆ ਆ। ਤੇ ਬੜਾ ਫਖਰ ਹੁੰਦਾ ਬਾਰਡਰ ਰੋਡ ਤੇ ਵੀ ਕਿ ਇਹਨਾਂ ਨੇ ਉਹ ਕੰਮ ਕਰ ਛੱਡਿਆ ਕਿ ਜਿਹੜੇ ਕੋਈ ਸੋਚ ਹੀ ਨਹੀਂ ਸਕਦਾ ਸੀ, ਉੱਥੇ ਉੱਥੇ ਪਹੁੰਚਾਤਾ ਆ। ਅਜੇ ਵੀ ਦੋ ਕਿਲੋਮੀਟਰ ਆ, ਕਦੋਂ ਦੇ ਚੱਲੇ ਆ ਅਸੀਂ ਤੇ ਅਜੇ ਦੋ ਕਿਲੋਮੀਟਰ ਹੈ। ਬਹੁਤ ਵਧੀਆ ਲੱਗ ਰਿਹਾ ਆ ਕਿ ਇੰਨਾ ਲੰਬਾ ਟਨਲ ਆ, ਕਦੋਂ ਦੇ ਚੱਲੇ ਆ, ਅਜੇ ਅਜੇ ਤੱਕ ਮਤਲਬ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ ਹੈ। ਹਾਂਜੀ, ਹੁਣ ਹੋ ਗਿਆ ਖਤਮ ਤੇ ਅਸੀਂ ਨਿਕਲ ਰਹੇ ਹਾਂ ਬਾਹਰ। ਬਹੁਤ ਲੰਬਾ ਟਨਲ ਹੀ ਵਧੀਆ ਲੱਗਾ ਆ ਅੰਦਰ ਵੀ। ਔਰ ਅਸੀਂ ਹੁਣ ਨਿਕਲ ਆਏ ਬਾਹਰ, ਤੋ ਗੱਡੀਆਂ ਰੋਕਣਗੇ ਹੁਣ।
ਨੀਲੀ ਟੋਪੀ ਹੁੰਦੀ ਕ੍ਰਿਸ਼ ਦੀ।
ਹਾਂਜੀ, ਲਓ ਜੀ, ਅਸੀਂ ਆ ਗਏ ਬਰਫ਼ ਦੇ ਵਿੱਚ।
ਤੇ ਇੱਥੇ ਬਾਰਡਰ ਰੋਡ ਆ, ਸਾਰੇ ਬਾਰਡਰ ਰੋਡ ਵਾਲੇ ਆਫੀਸਰ ਆ ਸਾਰੇ, ਜਿੰਨੀਆਂ ਵੀ ਡਿਊਟੀਆਂ ਉਹਨਾਂ ਦੀਆਂ ਲੱਗੀਆਂ ਹੋਈਆਂ ਆ, ਆਉਣ ਜਾਣ ਦਾ ਦੇਖਦੇ ਆ।
ਹੁਣ ਇੱਧਰ ਨੂੰ ਦੱਸ ਦਿਓ ਕਿੱਥੋਂ ਜਾਣਾ।
ਇੱਧਰ ਨਹੀਂ ਜਾਣਾ ਆਪਾਂ, ਵੇਖੋ ਲੇਕ।
ਰੋਹਤਾਂਗ ਜਿਹੜਾ ਭੈਣ, ਜਦੋਂ ਦੇ ਹਿਮਾਚਲ 'ਚ ਵੜੇ ਆ, ਪੈਸੇ ਹੀ ਵੰਡੀ ਜਾਂਦੇ।
ਇਹ ਦੇਖ ਲਓ, ਜਦੋਂ ਦੇ ਹਿਮਾਚਲ 'ਚ ਐਂਟਰੀ ਹੋਈ ਆ, ਇਹਨਾਂ ਦੀ ਐਂਟਰੀ ਫੀਸ ਨਹੀਂ ਖਤਮ ਹੁੰਦੀ। ਕਿਤੇ ਦੋ ਸੌ ਆ ਤੇ ਕਿਤੇ ਸੌ ਆ। ਆ ਪਤਾ ਨਹੀਂ ਕਿੰਨਵੀਂ ਜਗ੍ਹਾ ਤੇ ਹੀ ਰੁਕ ਗਏ ਆ। ਤੇ ਮੈਨੂੰ ਤਾਂ ਲੱਗਦਾ ਪੰਜਾਬ ਵਾਲਿਆਂ ਨੂੰ ਵੀ ਲਗਾ ਹੀ ਲੈਣੀ ਚਾਹੀਦੀ ਇਹਨਾਂ ਨੂੰ, ਅਸੀਂ ਕਿਉਂ ਬਖਸ਼ੀਏ?
ਚਾਹੀਦੀ ਆ ਪੰਜਾਬ ਸਰਕਾਰ।
ਸਾਡੇ ਵੀ ਤੇ ਵਿਜ਼ਿਟ ਕਰਨ ਆਉਂਦੇ ਆ ਟੂਰਿਸਟ।
ਆਹ ਬਰਫ ਆਵੇ
ਆਹ ਆ ਗਈ ਜੇ ਬਰਫ਼, ਤੇ ਜਿਹੜੇ ਪਹਾੜ ਸਾਨੂੰ ਕੁੱਲੂ ਤੋਂ ਦਿਖਾਈ ਦਿੰਦੇ ਸੀ, ਅਸੀਂ ਉਹਨਾਂ ਦੇ ਵਿੱਚ ਪਹੁੰਚ ਗਏ ਆ। ਤੇ ਪਰ ਠੰਡ ਬਹੁਤ ਆ, ਬਹੁਤ ਜ਼ਿਆਦਾ ਠੰਡਾ ਲੱਗ ਰਿਹਾ ਮੈਨੂੰ ਤੇ ਹੁਣ ਠੰਡ ਲੱਗ ਰਹੀ ਆ।
ਆ ਗਏ ਮਾਂ ਪਹਾੜ ਤੋਂ ਹੀ ਉੱਥੇ ਤੁਹਾਨੂੰ ਲੱਭਣ।
ਮੈਂ ਤੇ ਸ਼ੀਸ਼ੇ ਬੰਦ ਕੀਤੇ ਸੀ ਗੱਡੀ ਦੇ ਤੇ ਹੁਣ ਨੀਚੇ ਕੀਤੇ ਆ। ਤੇ ਅਸੀਂ ਓਏ ਰਾਮ ਦੇਖੋ ਜੀ, ਸਨੋ ਸਨੋ ਹੀ ਸਨੋ, ਦੇਖੋ ਕਿੰਨੀ ਸਨੋ ਆ। ਇਹ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਪੱਥਰ ਹੀ ਬਣ ਗਈ ਆ। ਤੇ ਟ੍ਰੈਫਿਕ ਵੀ ਬਹੁਤ ਆ, ਜਾਮ
ਐਵੇਂ ਹੀ ਜਾਂਦੀ ਹੌਲੀ ਹੌਲੀ ਬਾਹਰ।
ਅੱਗੇ ਖਾਲੀ ਹੁੰਦੀ।
ਦੇਖੋ, ਜਾਮ ਲੱਗਾ ਹੋਇਆ ਆ। ਅੱਗੇ ਹੌਲੀ ਹੌਲੀ ਗੱਡੀਆਂ ਨਿਕਲ ਰਹੀਆਂ। ਹਾਂਜੀ, ਕੋਕਸਰ ਚ ਪਹੁੰਚ ਗਏ ਆ ਅਸੀਂ। ਤੇ ਇੱਥੇ ਬਰਫ਼ ਹੈ ਤੇ ਸਹੀ ਆ, ਪਰ ਥੋੜਾ ਇਦਾਂ ਦਾ ਹੀ ਹਿਸਾਬ ਕਿਤਾਬ ਆ, ਘਟ ਗਈ ਆ ਅੱਗੇ ਨਾਲੋਂ, ਪਿਘਲ ਗਈ ਆ ਬਰਫ਼ ਇੱਥੇ ਕਾਫੀ। ਮੌਸਮ ਠੰਡਾ ਆ ਉਦਾਂ, ਪਰ ਬਰਫ਼ ਪਿਘਲ ਗਈ ਆ।
ਲਓ ਜੀ, ਕੋਕਸਰ ਦੇਖ ਲਓ ਜੀ, ਬਰਫ਼ ਪਈ ਆ, ਬਰਫ਼ ਦੇ ਉੱਤੇ ਚੱਲ ਰਹੇ ਆ।
ਪੈਰ ਫਿਸਲ ਰਹੇ ਆ, ਫਿਸਲਿੰਗ ਹੋ ਰਹੀ ਆ।
ਫਿਸਲਿੰਗ ਫਿਸਲਿੰਗ ਹੋ ਰਹੀ ਆ।
ਹਾਂ।
देखो पैसे करने फोटोज ट्वेंटी दे देना।
ਨਹੀਂ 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 ਭਰਾ,
ਨਹੀਂ ਨਹੀਂ,
ਹੋ ਹੋ
ਫੋਟੋ ਅਸੀਂ ਆਪ ਖਿੱਚ ਲੈਣੀ ਆ।
ਫੋਨ ਹੈਗੇ ਸਾਡੇ ਕੋਲ। ਜਿੱਦਾਂ ਦੀ ਮਰਜ਼ੀ ਖਿਚਾ ਲਓ, ਮੇਰੇ ਕੋਲ ਖਿਚਾ ਲਓ, ਤੁਸੀਂ ਮੈਨੂੰ ਦੇਈ ਜਾਓ।
ਆਵੇ ਹੱਥ ਚਾਹੁੰਦੀ ਆ।
ਆਉਂਦੀ ਹੈ ਕਿ ਉਹ ਸਾਫ ਹੀ, ਉਹ ਉਹ ਸਾਫ ਹੀ ਆ।
ਹਾਂ, ਹੋ ਕਿੱਥੇ ਤੇ ਕਿੱਥੇ ਆ ਗਏ ਸੀ।
ਇਹ ਕੋਕਸਰ ਦਾ ਜੀ ਬਰਫ਼ ਦੇਖ ਲਓ।
ਪੈਰ ਫਿਸਲਦੇ।
ਇਹ ਦਲਜਾਨ ਫੋਟੋਗ੍ਰਾਫਰੀ ਕਰ ਰਿਹਾ, ਦੇਖੋ ਜੀ,
ਜਾਨ ਲਿਆ ਬੋਰੀ ਬੂਰੀ ਕਈ ਕੋਈ ਲਿਆ, ਭਰ ਕੇ ਲੈ ਕੇ ਜਾਈਏ। ਸਾਡੇ ਪੰਜਾਬ 'ਚ ਬਹੁਤ ਗਰਮੀ ਆ,
ਫੋਟੋ ਵਧੀਆ।
ਇਹ ਦੇਖੋ ਜੀ,
ਇੱਥੇ ਲੈ ਕੇ ਜਾਈਏ। ਆਹ ਵੇਖੋ ਜੀ, ਆਹ ਵੇਖੋ ਬਰਫ਼ ਦਾ ਗੋਲਾ। ਕਲਰ ਪਾਓ ਤੇ ਖਾਓ। ਕਿੰਨਾ ਸੋਹਣਾ।
ਆਹ ਉੱਤੇ ਠੀਕ ਆ, ਉੱਤੇ ਆ ਜਾਓ ਹੋਰ।
ਆ ਜਾਓ
ਹਾਂ, ਕੋਕਸਰ ਨਾਲੋਂ ਆਹ ਠੀਕ ਆ।
ਹਨਾ, ਆਹ ਜਗ੍ਹਾ ਵਧੀਆ ਹੀ ਆ। ਉਹ ਕਿੰਨੀ ਪੈਰ ਫਿਸਲਦਾ ਹੀ।
ਉੱਥੇ ਗੱਡੀਆਂ ਤੇ ਰਸ਼ ਹੀ ਸਗੋਂ। ਮੇਰੇ ਥੱਲੇ ਗੁੱਟੀ ਜੀ। ਉਹ ਦਲਜਾਨ ਬਹਿ ਗਿਆ ਜੀ ਬਰਫ਼ ਦੇ ਉੱਤੇ ਤੇ ਕਮਲਜੀਤ ਵੀ ਜਾ ਰਹੀ ਆ ਉੱਪਰ ਪਹਾੜੀ ਤੇ ਹੀ। ਹਾਂ ਤੇ ਇੱਕ ਚਿੱਟੀ ਬਰਫ਼।
ਫਿਸਲਦਾ ਪੈਰ।
ਅਰੇ ਗੋਲੇ ਖੇਡੋ ਹੁਣ ਬਰਫ਼ ਨਾਲ।
ਫੇਸ ਫਿਸਲਦੇ ਪੈਰ, ਪੈਰ ਫਿਸਲਦੇ ਆ।
ਹੈਂ,
ਪੈਰ ਫਿਸਲਦੇ।
ਲਓ ਜੀ ਕੋਕਸਰ ਦੀ ਬਰਫ਼ ਦੇਖੋ।
ਹਾਂ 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 ਹੋ ਬਰਫ਼ ਹੀ ਬਰਫ਼। ਹਾਏ ਕਿੰਨਾ ਵਧੀਆ।
ਲਓ ਜੀ, ਬਰਫ਼ ਦੇ ਵਿੱਚ ਕੁਝ ਫੋਟੋਗ੍ਰਾਫਰੀ ਹੋਣ ਡਈ ਆ। ਬਾਬੇ ਬੈਠੇ ਨੇ ਆ ਵੀ ਦੇਖੋ ਤੇ ਆਸ਼ੀਰਵਾਦ ਦੇ ਰਹੇ ਨੇ ਤੇ ਕੁਝ ਮੌਕਾ ਸੀ ਫੋਟੋਗ੍ਰਾਫਰੀ ਕਰਨ ਦਾ।
ਲਾਲੀ ਗਰਮੀ ਲੱਗਣ ਡਈ ਆ।
ਨਹੀਂ ਨਹੀਂ, ਇੱਥੇ ਖਿੱਚਿਆ ਫੋਟੋ ਬਿਨਾਂ ਜੈਕਟ ਤੋਂ।
ਬਰਫ਼ 'ਚ ਨਾ ਬਰਫ਼ ਵੜ ਗਈ ਮੇਰੇ ਕੋਲ।
ਇੱਧਰ ਆਓ, ਮਗਰੋਂ ਵਿਊ ਸਹੀ ਆਉਂਦਾ ਵਾ। ਆਹ ਫੜਿਓ।
ਆਹੋ,
ਇੱਥੋਂ ਇੱਥੋਂ।
ਪੰਜਾਬ 'ਚ ਹੋਵੇ ਉੱਧਰ ਆਪਣੇ ਇਲਾਕਿਆਂ 'ਚ।
ਹਾਂ, ਕੋਕਸਰ ਪਹੁੰਚੇ, ਇੱਥੇ ਬਰਫ਼ ਹੀ ਬਰਫ਼ ਆ, ਬਹੁਤ ਵਧੀਆ ਮਜ਼ਾ ਆ ਰਿਹਾ, ਬਰਫ਼ ਤੇ ਖੇਡਿਆ ਤੇ ਬਹੁਤ ਬਰਫ਼ ਆ।
ਉਹ ਤੇ ਇੰਨੀ ਦੂਰ ਨਹੀਂ ਪੈਣਾ, ਸਵੇਰੇ ਛੇ ਵਜੇ ਨਿਕਲ ਜਾਂਗੇ।
ਨਹੀਂ, ਕੱਲ ਜਾਵਾਂਗੇ ਬਸ ਤੇ।
ਛੇ ਵਜੇ ਉਹ ਤੇ ਸੋਲਨ ਵੈਲੀ ਤੋਂ ਸਾਡਾ ਉਹ ਤੇ ਉਹ ਤੇਰੇ ਕੋਲ ਆਓ।
ਰੀਲ ਬਣਾਇਓ।
ਲਓ ਜੀ, ਕੋਕਸਰ ਦੇ ਰਸਤੇ ਦੇ ਵਿੱਚ ਇਹ ਨਦੀ ਆਈ ਆ, ਬੜਾ ਵਧੀਆ ਵਿਊ ਆ। ਤੇ ਇਹ ਦੇਖੋ ਦਰਜਾਨ ਵੀ ਬੈਠਾ ਤੇ ਇਹ ਕਵਲਜੀਤ, ਤੇ ਪਾਣੀ ਪਾ ਕੇ, ਪੈਰ ਪਾ ਕੇ ਪਾਣੀ 'ਚ ਲੋਕ ਬੈਠੇ ਨੇ।
ਆ ਇੱਕ ਕਲਿੱਪ ਹੋਰ ਬਣਾਉਣੀ।
ਇਹ ਦੇਖੋ ਨਦੀ।
ਧਿਆਨ ਨਾਲ ਥੱਲੇ।
ਅੱਗੇ ਨਾ ਜਾਈ।
ਹਾਂਜੀ, ਨਦੀ ਦੇ ਕਿਨਾਰੇ ਤੇ ਪਹੁੰਚ ਗਏ ਹਾਂ ਤੇ ਪਾਣੀ ਇੰਨਾ ਠੰਡਾ, ਬਹੁਤ ਜ਼ਿਆਦਾ ਠੰਡਾ ਆ ਰਿਹਾ ਬਰਫ਼ ਦੇ ਵਿੱਚੋਂ ਦੀ ਤੇ ਪੈਰ ਵਿੱਚ ਸੁੰਨ ਹੋ ਰਿਹਾ। ਮੌਸਮ ਵੀ ਬਹੁਤ ਵਧੀਆ, ਬੜੇ ਨਜ਼ਾਰੇ ਆ ਰਹੇ ਆ। ਮੈਂ ਤੁਹਾਨੂੰ ਦਿਖਾ, ਦੇਖੋ ਬਰਫ਼, ਇਹ ਸਾਰੀ ਬਰਫ਼ ਆ ਨਦੀ ਦੇ ਕੰਢੇ ਕੰਢੇ ਤੇ।
ਹੁੰਦਾ।
ਮੈਂ ਕਹਿੰਦੀ ਪੈਰ ਨਹੀਂ ਲੱਗਣ ਡਿਆ ਵਿੱਚ।
ਵੀਡੀਓ ਹੀ ਬਣੀ ਆ।
ਆਹੋ,
ਜਾਵਾਂ ਕਿੱਧਰ ਆਵਾਂ?
ਨਜ਼ਾਰੇ ਆ ਰਹੇ ਆ, ਨਜ਼ਾਰੇ ਜਾ, ਨਜ਼ਾਰੇ ਆ ਰਹੇ ਆ, ਨਜ਼ਾਰੇ ਜਾ ਰਹੇ ਆ।
ਨਜ਼ਾਰੇ ਆਉਣਗੇ,
ਬਹਿ ਗਏ ਸਰਦਾਰ ਜੀ ਤੇ ਹੁਣ ਇਹਨਾਂ ਨੂੰ ਪਤਾ ਲੱਗੂ ਕਿ ਪਾਣੀ ਕਿੰਨਾ ਠੰਡਾ। ਤੇ ਅਜੇ ਕਹਿੰਦੇ ਆ,
ਨਜ਼ਾਰੇ ਆਉਂਦੇ ਆ ਤੇ ਨਜ਼ਾਰੇ ਜਾਂਦੇ ਆ।
ਅਜੇ ਕਹਿੰਦੇ ਆ ਕਿ ਨਹਾਉਣਾ ਵਾ, ਪਾਣੀ ਦੇ ਵਿੱਚ ਨਹਾਉਣਾ, ਤੇ ਇਹਦੇ ਸਰੀਰ ਹੀ ਸੁੰਨ ਹੋ ਜਾਣਾ ਜਿੰਨਾ ਠੰਡਾ ਪਾਣੀ ਹੈ। ਬਾਪ, ਉਹ ਟਨਲ ਆ ਗਿਆ ਨਾ,
ਸਹੀ ਆ।
ਆਓ ਵੇ ਟਨਲ, ਉਹ ਟਨਲ ਹੀ ਆ, ਆ ਗਿਆ। ਅਸੀਂ ਟਨਲ ਦੇ ਕੋਲ ਬੈਠੇ ਆ। ਹੋ ਹੋ, ਅਟਲ ਟਨਲ ਜਿਹੜਾ ਬਹੁਤ ਲੰਬਾ ਵਾ, ਬਹੁਤ ਵਧੀਆ ਦੇਖਣ ਵਾਲਾ ਵਾ, ਬੜੇ ਨਜ਼ਾਰੇ ਆਉਣ ਡੇ ਆ। ਤੇ ਪੰਜਾਬ ਦੇ ਵਿੱਚ ਗਰਮੀ ਤੇ ਸਾਡਾ ਜੀ ਨਹੀਂ ਕਰਨ ਡਿਆ ਵਾਪਸ ਜਾਣ ਨੂੰ। ਜਿਹਨੂੰ ਫੋਨ ਕਰੀਏ ਉਹ ਕਹਿੰਦਾ ਏਸੀ ਵੀ ਕੰਮ ਨਹੀਂ ਕਰਨ ਡਿਆ ਇੱਥੇ। ਤੇ ਅਸੀਂ ਸੋਚਣ ਡਏ ਆ ਕਿ ਰੁਕ ਜਾਈਏ ਦੋ ਕੁ ਮਹੀਨੇ। ਨਾ ਦਿਲ ਨਹੀਂ ਕਰਨ ਡਿਆ ਹੁਣ ਵਾਪਸ ਜਾਣ ਨੂੰ, ਇੱਥੇ ਦਾ ਮੌਸਮ ਹੀ ਬਹੁਤ ਮਜ਼ੇਦਾਰ ਆ। ਮੈਨੂੰ ਹਾਂ ਮੇਰਾ ਇਰਾਦਾ ਕਿ ਇੱਕ ਪਲਾਟ ਇੱਥੇ ਲੈ ਕੇ ਰੱਖਣਾ ਚਾਹੀਦਾ, ਬੰਦਾ ਗਰਮੀਆਂ 'ਚ ਇੱਥੇ ਆਵੇ ਤੇ ਸਰਦੀਆਂ 'ਚ ਉਧਰ ਜਾਵੇ। ਇੱਧਰ ਹੋ ਤੇਰੀ ਭਲੀ ਹੋ ਜਾਣੀ, ਓਹੋ ਤੇਰੀ ਭਲੀ ਹੋ ਜੇ। ਪੈਰ, ਹਾਏ ਪੈਰ ਸੁੰਨ ਹੋ ਗਿਆ।
ਓਏ ਲਾਲ ਹੋ ਗਏ ਪੈਰ ਉਸ ਵੇਲੇ ਪੈ।
ਪੈਰ ਦੇਖੋ, ਪੈਰ ਕਿੰਨੇ ਲਾਲ ਹੋਏ ਆ।
ਹਾਂਜੀ, ਅਜੇ ਬੈਠੇ ਹਾਂ ਨਦੀ ਕਿਨਾਰੇ ਹੀ ਤੇ ਹੁਣ ਖਾਣ ਪੀਣ ਦਾ ਪ੍ਰੋਗਰਾਮ ਆ ਥੋੜਾ। ਅਸੀਂ ਪੈਰ ਪੂਰ ਠੰਡੇ ਕਰ ਰਹੇ ਆ ਸਰਦਾਰ ਜੀ ਵੱਲ।
ਮੇਰਾ ਇਰਾਦਾ ਹੈ ਕਿ ਹੁਣ ਠੰਡੇ ਹੋ ਗਏ ਪੈਰ ਤੇ ਥੋੜਾ ਲੁਤਫ ਲੈ ਲਈ, ਮੈਗੀ ਮੁੱਗੀ ਖਾ ਗਈ, ਥੋੜੀ ਹਵਾ ਦਾ ਵੀ ਲੁਤਫ ਲਈਏ। ਇੱਥੇ ਮੈਗੀ ਤੇ ਕੋਲਡ ਡਰਿੰਕ ਲਿਆ।
ਇਹ ਤੇ ਹੋਰ ਕੁਛ ਭਾਲਦੇ ਸੀ।
ਤੇ
ਇਹ ਤੇ ਭਾਲਦੇ ਸੀ ਬੀਅਰ ਦੀ ਹੋਵੇ ਬੋਤਲ ਤੇ ਨਦੀ ਦੇ ਵਿੱਚ ਆ ਕੇ ਤੇ ਉੱਥੇ ਵਿੱਚ।
ਦੇਖੋ, ਇਹ ਤੇ ਸੁਪਨੇ ਹੀ ਹੁੰਦੇ ਨੇ, ਸੁਪਨੇ ਲੈਣ ਸੁਪਨੇ ਲੈਣ 'ਚ ਤਾਂ ਕੋਈ ਹਰਜ ਨਹੀਂ ਨਾ।
ਬਰਫ਼ ਵੀ ਲੱਗ ਗਈ।
ਬਰਫ਼ ਲੱਗ ਗਈ, ਸਾਰੇ ਨਜ਼ਾਰੇ ਹੀ, ਪਰ ਨਹੀਂ, ਚਲੋ ਜੋ ਕਿਸਮਤ 'ਚ ਆ ਉਹੀ ਮਿਲਦਾ ਕਹਿੰਦੇ।
ਮੈਗੀ ਬਹੁਤ ਟੇਸਟ ਬਣੀ ਆ।
ਹਾਂ।
ਸੱਤਰ ਰੁਪਈਏ ਦੀ ਇੱਕ ਪਲੇਟ ਜੇ ਮੈਗੀ ਦੀ, ਜਿਹੜੀ ਆਪਣੇ ਪੰਜ ਸੱਤ ਰੁਪਈਏ ਦੀ ਆ, ਵੱਧ ਤੋਂ ਵੱਧ ਦਸ ਦੀ ਲਾ ਲਓ ਤੁਸੀਂ, ਆ ਸੱਤਰ ਰੁਪਈਏ ਦੀ ਜੇ ਤੇ ਤੀਹ ਰੁਪਈਏ ਦਾ ਇੰਨਾ ਕੁ ਮਾਝਾ। ਮੈਂ ਕਹਿੰਦੀ ਸਾਡਾ ਪੰਜਾਬ ਸਭ ਤੋਂ ਸਸਤਾ। ਚਲੋ ਅੱਗੇ ਦੇਖਦੇ ਖਾ ਪੀ ਕੇ, ਟੇਸਟ ਆ ਬਹੁਤ ਸਵਾਦ ਆ ਉਦਾਂ ਮੈਗੀ। ਅੱਗੇ ਜਾ ਕੇ ਫਿਰ ਤੁਹਾਨੂੰ ਦਿਖਾਵਾਂਗੇ।
ਉਹਨਾਂ ਰੂਟ ਵੇਖ ਲਓ ਜਿਹੜਾ ਫੜਿਆ, ਇਹਨਾਂ ਦਾ ਪੱਕਾ ਰਾਹ।
ਹਾਂਜੀ, ਵਾਪਸ ਆ ਗਏ ਅਸੀਂ, ਚੱਲ ਪਏ ਹੁਣ ਤੇ ਅਟਲ ਟਨਲ ਕੋਲ ਆ ਗਏ ਆ ਵਾਪਸ। ਆ ਦੇਖੋ, Rohtang Atal tunnel north portal.
ਇੱਥੋਂ ਦਿੱਤੀ ਕਰੋ ਕਰਨੀ।
ਲੰਬਾਈ ਆ ਨੌਂ ਕਿਲੋਮੀਟਰ। ਇਹਨੇ ਪੂਰਾ ਅੰਦਰ ਅੰਦਰ ਕਵਰ ਕੀਤਾ ਆ ਟਨਲ ਨੇ ਕਿ ਇੰਨਾ ਲੰਬਾ ਆ ਇਹ।
ਇਹ ਹੈ ਜੀ ਅਟਲ ਟਨਲ, ਜੋ ਬਾਰਡਰ ਰੋਡ ਆਰਗੇਨਾਈਜੇਸ਼ਨ ਨੇ ਬਣਾਇਆ। ਇਹ ਇੰਡੀਆ ਦਾ ਸਭ ਤੋਂ ਵੱਡਾ ਟਨਲ ਆ ਜੀ। ਨੌਂ ਕਿਲੋਮੀਟਰ ਇਹਦੀ ਲੈਂਥ ਆ। ਇਹਦੇ ਜਿਹੜੀ ਹਾਈਟ ਆ ਇਸ ਟਾਈਮ ਦਸ ਹਜ਼ਾਰ ਚਾਲੀ ਫੁੱਟ ਦੀ ਉਚਾਈ ਤੇ ਆ। ਅਟਲ ਟਨਲ ਆ, ਇਹਦਾ ਉਦਘਾਟਨ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤਾ ਸੀ ਜੀ।